ਹਾਂ ਬਈ, ਛੱਡ ਲੈ ਜੇ ਬੈਠਾ।
ਯਾਰ, ਮੂਡ ਖਰਾਬ ਹੋਇਆ ਪਿਆ ਯਾਰ।
ਕੀ ਹੋ ਗਿਆ ਯਾਰ? ਕੱਲ ਨੂੰ ਆਪਾਂ ਵਿਆਹ ਤੇ ਜਾਣਾ, ਤੂੰ ਮੂਡ ਆਫ ਕਰੀ ਬੈਠਾ।
ਉਹ ਯਾਰ, ਉਸੇ ਗੱਲ ਕਰਕੇ ਤਾਂ ਮੇਰਾ ਮੂਡ ਆਫ ਹੋਇਆ ਪਿਆਗਾ। ਮੇਰੇ ਕੋਲ ਕੱਪੜੇ ਹੈ ਨਹੀਂ ਤੇ ਪੈਸੇ ਵੀ ਘੱਟ ਹੈਗੇ ਯਾਰ।
ਉਹ ਕੋਈ ਨਾ, ਆਪਾਂ ਤੇ ਬਾਲਾ ਜੀ ਵਾਲੇ ਦੇ ਚੱਲਦੇ ਆ, ਵਧੀਆ ਕੁਆਲਿਟੀ ਦੇ ਕੱਪੜੇ ਘੱਟ ਰੇਟਾਂ ਦੇ ਲੈਣ ਵਾਸਤੇ। ਆ ਜਾ, ਚੱਲ।
ਸੌਂਗਾ?
ਹਾਂ, ਚੱਲ ਆ ਜਾ।
ਪੱਕੀ ਗੱਲ ਆ, ਮੁੱਕਰੀ ਨਾ ਬਈ।
ਨਹੀਂ ਨਹੀਂ, ਤੂੰ ਆ ਜਾ, ਆ ਜਾ, ਚੱਲ ਚੱਲ ਚੱਲੀਏ ਬਾਲਾ ਜੀ ਵਾਲਿਆਂ ਦੇ।
ਚੱਲ। ਬਈ, ਰੁਪਈਆ ਮੇਰੇ ਕੋਲੇ ਹਜ਼ਾਰ ਹੀ ਹੈਗਾ ਤੇ ਮੈਂ ਮੈਂ ਇੱਕ ਫਾਰਮਲ ਪੈਂਟ ਲੈਣੀ ਹੈ ਤੇ ਦੋ ਸ਼ਰਟਾਂ ਲੈਣੀਆਂ ਹੈਗੀਆਂ ਮੈਂ।
ਉਹ ਤੂੰ ਕਿਉਂ ਟੈਨਸ਼ਨ ਲੈਣਾ? ਤੈਨੂੰ ਸਾਰਾ ਤੈਨੂੰ ਦਵਾਉਂ ਕੱਪੜੇ ਮੈਂ, ਟੈਨਸ਼ਨ ਨਾ ਲੈ, ਚੱਲ ਆ ਜਾ। ਹਾਂਜੀ ਬਈ, ਅਸੀਂ ਜਾਣਾ ਕੱਲ ਨੂੰ ਵਿਆਹ ਤੇ, ਮੁੰਡਾ ਮੂਡ ਆਫ ਕਰੀ ਬੈਠਾ, ਇਹਦੇ ਕੋਲ ਪੈਸੇ ਥੋੜੇ ਆ ਤੇ ਪੈਂਟ ਸ਼ਰਟ ਲੈਣੀ ਆ ਮੁੰਡੇ ਨੇ।
ਬਾਈ ਬਾਈ ਮੂਡ ਆਫ ਕਰਨ ਦੀ ਕੋਈ ਗੱਲ ਨਹੀਂ। ਆ ਦੇਖੋ, ਅਸੀਂ ਪੈਂਟ ਸ਼ਰਟ ਦੀ ਦੀਵਾਲੀ ਕਰਕੇ, ਰੱਖੜੀ ਕਰਕੇ ਲਾਇਆ ਆਫਰ ਤਕੜਾ। ਆ ਦੇਖ ਲਓ, ਤੇ ਸਾਈਜ਼ ਹੈਗਾ ਤਾਂ ਚਾਲੀ ਬਿਆਲੀ ਲੱਖ, ਠੀਕ ਹੈ?
ਬਈ ਵਧੀਆ ਕੁਆਲਿਟੀ ਹੋਊਗੀ?
ਪੂਰੀ ਵਧੀਆ ਕੁਆਲਿਟੀ, ਕੁਝ ਵੀ ਖਰਾਬ ਹੋ ਜਾਏ ਵਾਪਸ ਸੁੱਟ ਜਾਓ, ਨਵੀਂ ਲੈ ਜਾਓ। ਪਤਾ ਕਿੰਨੇ ਚ ਦੇਣੀ ਆ ਬਾਈ ਆਪਾਂ ਇਹ? ਹਜ਼ਾਰ ਰੁਪਏ ਦੇ ਵਿੱਚ ਤਿੰਨ ਪੀਸ ਦਿੰਨੇ ਆ, ਇੱਕ ਪੈਂਟ, ਇੱਕ ਸ਼ਰਟ ਤੇ ਇੱਕ ਸ਼ਰਟ ਨਾਲ ਮਿਲਣੀ ਹੈ ਫ੍ਰੀ।
ਠੀਕ ਹੈ ਬਈ।
ਠੀਕ ਹੈ ਜੀ।
ਬਾਜ਼ਾਰ 'ਚ ਤੈਨੂੰ ਮਿਲੂਗੀ ਪੰਦਰਾਂ ਸੌ ਦੀ ਪੈਂਟ ਸ਼ਰਟ ਤੇ ਆਪਾਂ ਦੇਣੀ ਹਜ਼ਾਰ ਦੇ ਤਿੰਨ ਪੀਸ, ਠੀਕ ਹੈ?
ਬਈ ਇਹਦਾ ਸਾਈਜ਼ ਹੀ ਨਹੀਂ ਮਿਲਿਆ ਵਿਆਹ ਤੋਂ।
ਸਾਈਜ਼ ਬਾਈ
ਬਈ ਪਹਿਲੀ ਗੱਲ ਤਾਂ ਮੇਰਾ ਸਾਈਜ਼ ਹੀ ਨਹੀਂ ਮਿਲਦਾ ਬਈ ਬਾਜ਼ਾਰ 'ਚ, ਜੇ ਮਿਲਦਾ ਤਾਂ ਪੰਦਰਾਂ ਸੌ ਦੀ ਪੈਂਟ ਸ਼ਰਟ ਦਿੰਦੇ ਹੈਗੇ ਬਈ।
ਬਾਈ ਆਪਣੇ ਕੋਲੇ ਬਿਆਲੀ ਲੱਖ ਤੱਕ ਦੀਆਂ ਪੈਂਟਾਂ ਆ ਚੁੱਕੀਆਂ ਨੇ, ਓਵਰ ਸਾਈਜ਼ ਨੇ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਜਿਹੜੇ ਤੇਰੇ ਯਾਰ ਵੀ ਸਾਰੇ ਤੋਂ ਸ਼ੇਅਰ ਕਰਵਾ ਦੀ। ਹਜ਼ਾਰ 'ਚ ਤਿੰਨ ਪੀਸ ਦੇ ਦਾਂਗੇ, ਠੀਕ ਹੈ?
ਠੀਕ ਹੈ ਬਈ।
ਖੁਸ਼ ਹੈ?
ਆਹ ਆਹ ਦੇ ਦੇ ਬਈ ਬਸ ਮੈਨੂੰ।
ਓਕੇ।